ਹੈਲੋ, ਹਾਈ, ਕਿੱਦਾਂ ਸਾਰੇ ਤੇ ਕੀ ਹਾਲ ਚਾਲ ਆ ਤੇ ਸਵਾਗਤ ਹੈ ਜੀ ਤੁਹਾਡਾ ਅੱਜ ਦੇ ਨਵੇਂ ਵਲੌਗ 'ਚ। ਅੱਜ ਆਪਾਂ ਨੂੰ ਹਨਾ ਵੇਖੀਏ ਯਾਰ, ਬੜੇ ਦਿਨ ਹੋ ਗਏ ਆ, 28 28 ਤੱਕ ਨਿਕਲਣੇ ਸੀ ਆਂਡੇ ਤੇ ਹਜੇ ਤੱਕ ਤਾਂ ਨਿਕਲੇ ਹੀ ਨਹੀਂ ਗਏ। ਸੋ ਦਿਨ ਤਾਂ ਵਾਹਵਾ ਹੋ ਗਏ ਤੇ ਹੁਣ ਦੇਖੀਏ ਫਿਰ ਯਾਰ, ਐਂ ਤਾਂ ਚੱਕਰ ਕੰਮ ਮਾੜਾ ਯਾਰ ਆਇਆ ਯਾਰ। ਖੜ ਜਾ, ਖੜ ਜਾ, ਇੱਧਰ ਦੀ ਖੜ ਜਾ ਯਾਰ। ਮਾਰਦੀ ਵੀ ਬਾਈ ਬੜੀ ਭੈੜੀ ਹੁੰਦੀ ਆ ਇਹ ਭੈਣ ਨਹੀਂ। ਆ ਵੇਖ, ਆ ਵੇ, ਆ ਵੇ, ਆ ਵੇ। ਜਾ ਭੱਜ, ਗੇੜਾ ਗੂੜਾ ਕੱਢ ਕੇ ਆਈ ਯਾਰ। ਆਹ ਤਾਂ ਥੋੜਾ ਜਿਹਾ ਭਾਰਾ ਹੈਗਾ ਯਾਰ। ਤੇ ਹਾਂ, ਆ ਵੀ ਭਾਰਾ ਭਾਰਾ ਹੈਗਾ, ਫਰਕ ਇਹਦਾ ਵੀ। ਤੇ ਆ ਵੀ ਥੋੜਾ ਜਿਹਾ ਭਾਰਾ ਹੈਗਾ ਵਾ। ਤੇ ਹਾਂ, ਆ ਵੀ ਭਾਰਾ, ਆ ਵੀ ਭਾਰਾ ਵਾ। ਸੋ ਆ ਵੀ ਭਾਰਾ ਵਾ। ਹੁਣ ਨਾ ਇੱਕ ਮਿੰਟ ਮੈਂ ਫਲੈਸ਼ ਜਗਾ ਕੇ ਦੇਖਦਾ ਵਾਂ। ਆ ਲਾ। ਤੇ ਵੀਡੀਓ 'ਚ ਤਾਂ ਕੁਛ ਦੀਂਹਦਾ ਨਹੀਂ ਹੋਣਾ। ਰੁਕ ਜਾ ਮੈਂ ਦੂਜੀ। ਲਓ ਵੀ, ਕਹਿੰਦੇ ਕੁਕੜੀ ਆਪੇ ਉੱਠ ਖੜੂ ਤੇ ਆਪਾਂ ਫਿਰ ਵੇਟ ਕਰਦੇ ਹਾਂ ਹੋਰ ਓਨਾ ਟਾਈਮ। ਸੋ ਕਰਕੇ ਹੋ ਜਾ ਵੜੀ। ਨਹੀਂ ਯਾਰ, ਮੇਰਾ ਇਰਾਦਾ ਨਾ ਅੱਜ ਇਹਨਾਂ ਦੀ ਥੋੜੀ ਜਿਹੀ ਸਾਫ ਸਫਾਈ ਕਰਕੇ ਤੇ ਇੱਕ ਉਹ ਆਂਡਾ ਇੱਕ ਧਰਿਆ ਵਾ ਪਰਸੋਂ ਚੌਥੇ ਦਾ। ਇਹ ਬੜੀ ਵਾਰ ਕਰਦੇ ਜਿਹਨਾਂ ਨੂੰ ਨਾ ਕੈਲਸ਼ੀਅਮ ਵਗੈਰਾ ਕੁਛ ਨਾ ਕੁਛ ਪਾਵਾਂਗੇ। ਅੱਜ ਆ ਦਾਣੇ ਥੋੜੇ ਖਾਦੇ, ਸਾਰੇ ਖਾਦੇ ਦਾਣੇ। ਆ ਕਿਹੜਾ ਵਾ? ਓਏ, ਇੱਕ ਮਿੰਟ, ਇੱਕ ਮਿੰਟ। ਖੜ ਜਾਓ, ਖੜ ਜਾਓ ਬਾਬਾ, ਖੜ ਜਾਓ ਬਾਬਾ, ਬਾਬਾ ਖੜ ਜਾਓ। ਤੇ ਫਿਰ ਆ ਤੇ ਆ ਗੜਕੀ ਜਾਂਦਾ ਤੇ ਆ ਫਿਰ ਕਿਹੜਾ ਓਏ? ਖੜ ਬਾਬਾ ਖੜ, ਖੜ ਜਾ ਓਏ। ਮਾਂ ਤੇ ਠੱਲ ਪਾਈ, ਚਿੱਟੀ ਅੱਖਾਂ, ਆਹ ਘਰ ਦਾ ਪੱਠਾ ਲੱਗਦਾ ਏ। ਓਏ, ਇਹਦਾ ਹੀ ਲੱਗਦਾ ਮੈਨੂੰ, ਇਹਦਾ ਬੱਚਾ ਲੱਗਦਾ ਬਈ, ਪਿਓਰ ਚ ਆਇਆ ਵਾ ਇਹ। ਠੀਕ ਆ, ਦੇਖੋ, ਆ ਦੇ ਘਰ ਦਾ ਬਈ, ਜਮਾਂ ਘਰ ਦਾ ਇਹ ਵੱਡਾ ਹੋਇਆ ਵਾ ਹੋਵੇ, ਕਿਉਂਕਿ ਆਹ ਆਪਾਂ ਘਰ ਵਾਲਿਆਂ ਨੇ ਪਾਉਣੇ। ਤੇ ਬਈ ਇਹਦਾ ਹੀ ਆ ਇੱਕ, ਪਤਾ ਨਹੀਂ ਕਬੂਤਰੀ ਕਿ ਪੱਠੀ ਹੈ ਕਿ ਪੱਠਾ, ਉਹ ਵੱਡਾ ਹੋ ਗਿਆ ਹੁਣ ਇਹ। ਮੈਂ ਤਾਂ ਧਿਆਨ ਹੀ ਦਿੱਤਾ ਅੱਜ ਯਾਰ। ਆਹ ਦੇਖੋ, ਜਿਹੜੀ ਆਹ ਚੀਜ਼ ਹੈ ਨਾ, ਖੜ, ਇਹ ਕਿੰਨੀ ਫੁਰਤੀ ਬਹੁਤ ਹੁੰਦੀ ਆ ਇੱਕ ਤਾਂ ਇਹਨਾਂ 'ਚ। ਆ ਜਿਹੜਾ ਇਹ ਪੱਲਿਆਂ 'ਚ ਆਵੇ ਆਵੇ, ਇਹ ਕਹਿੰਦੇ ਨਿਸ਼ਾਨੀ ਹੁੰਦੀ ਆ ਪਿਓਰ 'ਚ ਆ। ਹਾਂ, ਤੇ ਹੈ ਕਿਹੜਾ ਬੱਚਾ ਹੁਣ ਮੈਨੂੰ ਆਏ ਯਾਦ ਨਹੀਂ ਆ ਰਿਹਾ। ਸੋ ਆ ਇਹਦਾ ਪਿਓ ਤਾਂ ਇਹਦਾ ਪੱਕਾ ਹੀ ਆਹੀ ਆ ਬਾਈ। ਫਿਰ ਆ ਹੀ ਆਪਣਾ ਕਬੂਤਰ ਵੱਡਾ ਆ ਵੇ, ਆ ਇਹਦੇ ਠੱਲ ਬਾਈ ਨੰਬਰ ਜੇ ਵਾਲੀ, ਠੀਕ ਆ। ਤੇ ਆ ਤੀਰ ਮਾਰਦਾ ਇਹ ਟੀਰਾ, ਇਹ ਆ ਦੇ, ਆ ਦੇ, ਇਧਰੋਂ ਮਾਰਦਾ, ਇਧਰੋਂ ਮਾਰਦਾ ਥੋੜਾ ਕੁ ਟੀਰ। ਖੜ ਜਾ, ਤੁਹਾਨੂੰ ਹੁਣ ਦਿਖਾਉਣਾ ਬਿਠਾ ਤੇ ਇਕੱਠੇ ਬਿਠਾ ਕੇ। ਆਹ ਦੇਖ ਇਹ ਯਾਰ, ਖੜ ਯਾਰ, ਲੱਗਦਾ ਤਾਂ ਮੈਨੂੰ ਆ ਵੀ ਕਬੂਤਰੀ ਆ ਤੇ ਠੀਕ ਹੈ ਨਾ। ਮੈਂ ਤਾਂ ਇਹਨੂੰ ਸਮਝ ਜਾਂਦਾ ਸੀ ਵੀ ਇਹਨੂੰ ਮੈਂ ਆਹ ਸਮਝ ਜਾਂਦਾ ਸੀ ਵੀ ਆਹ ਵਾਲਾ ਜਿਹੜਾ ਆਪਣਾ ਟੀਰਾ ਉਹ ਆਹ ਹੈ, ਪਰ ਨਹੀਂ, ਇਹਦਾ ਸਾਫ ਚਿੱਟੀਆਂ ਦਾ ਜਮਾ। ਦੇਖੋ, ਡਾਇਆ ਤਾਂ ਆਪਾਂ ਹੈ ਨਹੀਂ, ਡਾਇਆ ਵੀ ਹੁਣ ਮੇਰੇ ਦਿਮਾਗ 'ਚ ਨਹੀਂਗਾ। ਹੁਣ ਇਹ ਵੱਡਾ ਆਖਣੀ ਕਬੂਤਰੀ ਬਣ ਗਈ। ਬਾਕੀ ਦੇਖੋ ਯਾਰ, ਮੈਨੂੰ ਤਾਂ ਪਤਾ ਨਹੀਂ ਹੈ, ਆਪਣਾ ਘਰ ਦਾ ਹੀ ਇਹ ਤਾਂ ਪੱਕੀ ਸ਼ੋਰ ਗੱਲ ਆ, ਠੀਕ ਆ। ਤੇ ਆਵੇ ਆਵੇ ਆਵੇ, ਬੱਚਿਆਂ ਦੇ ਮੈਂ ਪਾਉਣਾ ਹੁੰਦਾ, ਆਵੇ ਪਈਆਂ, ਠੀਕ ਆ। ਆਵੇ ਆਪਣੇ ਕੋਲ ਆਵੇ ਪਈਆਂ, ਦੋ ਤਿੰਨ ਕੁ ਰਹਿ ਗਈਆਂ ਯਾਰ, ਬਾਕੀ ਦੂਜੀਆਂ ਰਹਿ ਗਈਆਂ, ਉਹ ਲੈ ਕੇ ਆਉਣੀਆਂ, ਠੀਕ ਆ। ਤੇ ਆਹ ਕਬੂਤਰੀ ਨੂੰ ਲੱਗਿਆ ਵਾ ਆਪਣਾ ਆਹ ਵਾਲਾ ਕਬੂਤਰ, ਆਹ ਦੇਖੋ, ਆਹ ਹੀ ਜੋੜਾ ਤੁਹਾਨੂੰ ਪਹਿਲਾਂ ਵੀ ਦਿਖਾਇਆ, ਠੀਕ ਆ। ਹੁਣ ਝਾੜ ਪਿਆ ਵਾ, ਹੁਣ ਤਾਂਹੀਓ ਕਬੂਤਰੀ ਆਂਡੇ ਨਹੀਂ ਧਰਦੀ। ਤੇ ਆਪਾਂ ਕਬੂਤਰ ਨੂੰ ਅੱਡ ਕਰੀਏ ਯਾਰ। ਆ ਦੇਖ, ਇਹਦੇ ਵੀ ਝਾੜ ਪਈ ਜਾਂਦਾ ਵਾ। ਸੋ ਤਾਂ ਕਰਕੇ ਆਹ ਬੱਚਾ ਵੀ ਵੱਡਾ ਹੋ ਗਿਆ, ਪਰ ਇਹ ਥੋੜਾ ਸੁਸਤੂ ਜਿਹਾ ਮਾਲ ਆ ਤੇ ਉਹ ਆਪਣੇ ਘਰ ਦਾ, ਠੀਕ ਆ। ਬਾਕੀ ਯਾਰ ਜਿਹੜੇ ਉੱਧਰ ਜਾੜੇ ਉਹਨਾਂ ਨੂੰ ਇੱਧਰ ਕਰਕੇ ਅੱਜ ਬੱਚੇ ਨਾ ਵਾਹੀ ਚੱਕਰ ਲਾ ਬਈ। ਜਿਹੜੇ ਆਹ ਵਾਲੇ ਆਂਡੇ ਆ ਨਾ, ਇਹ ਹੈਗੇ ਆ, ਹੈਗੇ ਆ, ਹੈਗੇ ਆ, ਹੈਗੇ ਆ। ਕਿੱਧਰ ਗਿਆ, ਕਿੱਧਰ ਗਿਆ ਬਾਈ? ਆਹ ਤਾਂ ਕਬੂਤਰੀ ਦੇ ਆਹ ਦੇਖੋ, ਘਰ ਦੇ ਜਿਹੜੇ ਆਪਣੇ ਘਰ ਦੇ ਪੱਠੇ ਬੱਚੇ ਹੋਣਗੇ, ਉਹਨਾਂ ਦੀ ਨਿਸ਼ਾਨੀ ਹੁਣ ਆਹ ਕਦੀ ਹੁੰਦੀ ਹੈ ਨਾ। ਹਾਂ, ਇਹ ਹੈਗੇ ਇਹਦੇ, ਇਹ ਕਬੂਤਰੀ ਦੇ ਤੇ ਆਹ ਕਬੂਤਰ ਦੇ ਮੇਰੇ ਹਿਸਾਬ ਨਾਲ, ਕਿਉਂਕਿ ਮੈਂ ਬਾਹਲੇ ਜੋੜੇ ਦੇਖੇ ਹੀ ਨਹੀਂ ਆਪਣੇ ਤੋਂ ਅੱਗੇ। ਚੱਕੋ ਬਈ, ਆਹ ਜੋੜਾ, ਇਹ ਆਹ ਜੋੜਾ, ਆਹ ਜੋੜਾ, ਠੀਕ ਆ। ਤੇ ਆਹ ਵੀ ਜੋੜਾ ਹੀ ਆ, ਵੱਡਾ ਹੀ ਆ, ਕਬੂਤਰੀ ਆ ਸ਼ਾਇਦ। ਆਹ ਲੈ ਕੇ ਆਂਦਾ ਜੀ ਆਪਾਂ, ਇਹ ਸੁੱਟ ਜਿਹਾ ਪਤਾ ਨਹੀਂ ਕਾਹਦਾ ਹੋਇਆ ਪਿਆ। ਇਹ ਇੱਕ ਅੰਡਾ ਧਰਿਆ ਪਿਆ ਤੇ ਦੋ ਅੰਡੇ ਆ ਦੇਖੋ, ਇਹ ਹੈਗੇ ਆ ਆ ਜੋੜੇ ਦੇ ਮੌਜ ਪੈਰੀ ਕਬੂਤਰੀ ਤੇ ਕਬੂਤਰ। ਇਹ ਜੋੜੀ ਆ ਗਈ ਆ। ਇਹਨਾਂ ਦਾ ਇੱਕ ਬੱਚਾ ਹੋ ਗਿਆ ਵੱਡਾ। ਉਹ ਯਾਰ ਆਹ ਅੰਡਾ ਇੱਕ ਸੀਗਾ, ਉਹ ਇੱਥੇ ਪਿਆ ਸੀ, ਮੈਂ ਰੱਖਤਾ ਇੱਥੇ, ਇਕੱਲਾ ਹੀ ਸੀ। ਮੈਂ ਕਿਹਾ ਚੱਲ ਬੱਚਾ ਨਿਕਲਿਆ, ਕਈ ਵਾਰੀ ਐਂ ਹੀ ਹੁੰਦਾ ਉੱਡ ਉੱਡ। ਆਹ ਕਬੂਤਰੀ ਆ ਇਹ, ਜਾ ਛਾੜੀ ਕਬੂਤਰੀ। ਇਹਨਾਂ ਜਾਨ ਬੱਚੇ ਚੈੱਕ। ਹਾਂ ਬਈ ਮੁੰਡਿਓ, ਆਪਾਂ ਪਹੁੰਚੇ ਸੀ ਬਾਈ ਕੋਲੇ ਰਾਜਿਆਂ ਨੇ, ਤੇ ਦੇਖੋ ਤੁਹਾਨੂੰ ਘੈਂਟ ਜੀ ਦਿਖਾਈਏ ਇੱਕ। ਭਾਣਾ ਮਗਰ ਪੈ ਜੇ ਪੈਂਦੇ ਨੇ ਦੀ। ਹਾਂ ਏ ਡਰਦੇ ਆ ਨਾ ਬਾਈ। ਇਹ ਆਹ ਕਿਹੜੀ ਨਸਲ ਸੀ ਬਾਈ? ਆਹ ਸਿਲਕੀ। ਇਹਨਾਂ 'ਚ ਵੀ ਵਾਹਵਾ ਤਰ੍ਹਾਂ ਆਉਂਦੇ ਆ ਨਾ, ਬਹੁਤ ਕੁਛ ਆਉਂਦਾ ਵਾ। ਵੇਚਣੇ ਆ ਬਾਈ ਇਹ? ਨਹੀਂ ਯਾਰ ਘੈਂਟ ਆ, ਸੋਹਣੇ ਲੱਗਦੇ ਆ ਇਹ। ਜੇ ਹੁਣ ਘਰ ਦੇ ਕਹਿਣਗੇ ਰੱਖ ਲੈ ਚੱਲ। ਹੂੰ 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 ਹੂੰ। ਆ ਵੀ ਇੱਧਰ ਵੀ ਫਿਰਦੇ ਆ ਜੋੜਾ। ਆ ਵੀ। ਨਿੱਕੇ ਬੱਚੇ ਕੱਢਿਆ ਵੇ।
ਲਓ ਵੀ ਮਿੱਤਰੋ, ਆ ਗਏ ਘਰ ਨੂੰ। ਹੁਣ ਕਬੂਤਰਾਂ ਨੂੰ ਪਾ ਕੇ ਦਾਣਾ ਆਪੇ ਕਰਕੇ ਇਹਨਾਂ ਨੂੰ ਕਿਸੇ ਜਿਵੇਂ ਦਾਣਾ ਤੇ ਦਾਣਾ ਲਿਆ ਕੇ ਪਹਿਲਾਂ ਡੂੰਘਾ। ਆਪਣੀ ਮੁਰਗੀ ਬੈਠੀ ਆ ਸੇਬ ਦੇ, ਪਰ ਬੱਚੇ ਹਜੇ ਤੱਕ ਨਹੀਂ ਆਏਗੇ। ਦੇਖਦੇ ਹਾਂ ਹੋਰ ਕਿੰਨੇ ਕੁ ਦਿਨ ਲੈਂਦੀ। ਇੱਦਾਂ ਤਾਂ ਵਾਹਵਾ ਹੋ ਗਏ ਬੈਠੀ ਨੂੰ ਇਹਨੂੰ। ਹਜੇ ਹੋਰ ਦੇਖਦੇ ਕਿੰਨੇ ਕੁ ਦਿਨ ਲੱਗਦੇ ਆ। ਭਰ ਕੇ ਬੰਦ। ਬਾਹਲਾ ਵੀ ਨਹੀਂ ਪਾਉਣਾ, ਬਾਅਦ ਚ ਸੁਬਾਹ ਕੱਲ੍ਹ ਨਹੀਂ ਖਾਂਦੇ, ਭੁੱਖ ਮਾਰ ਲੈਂਦੇ। ਸਿੱਧਿਆਂ ਖਾ ਕੇ ਸੁਬਾਹ ਥੋੜ੍ਹਾ ਥੋੜ੍ਹਾ ਦਾਣਾ ਪਾਇਆ ਅੱਜ ਤਾਂ ਉਹਨਾਂ ਦਾ, ਇਹਨਾਂ ਦੇ ਹੁਣ ਜੋਗਾ ਦਾਣਾ ਪਾਉਣਾ ਵਾ, ਜਿੰਨਾ ਕਿ ਹੁਣ ਖਾ ਲੈਣ। ਨਹੀਂ ਤਾਂ ਸੁਬਾਹ ਨੂੰ ਇਹ ਸਿੱਧੀਆਂ ਦਾਣਾ ਖਾ ਲੈਂਦੇ ਆ, ਫਿਰ ਉਹ ਹੋ ਜਾਂਦਾ। ਤੇ ਪਾਣੀ ਤਾਂ ਸਾਫ਼ ਹੀ ਆ। ਚਲੋ ਲਿਆ ਕੇ ਪਾਣੀ ਭਰ ਕੇ। ਹਾਏ।
ਓਏ ਮਿੱਤਰੋ, ਪਾ ਤਾ ਪਾਣੀ। ਕਿਵੇਂ ਲੱਗ ਵੇ ਸਾਰੇ ਇਕੱਠੀ ਝੁੰਡ ਬਣਾ ਕੇ। ਇੱਧਰ ਆਪਣੇ ਬੱਚੇ ਆ ਸਾਰੇ, ਇੱਧਰ ਆ ਕੇ ਦੂਜੇ ਵੱਡੇ ਕਬੂਤਰ ਲੈ ਕਿਵੇਂ ਲੱਗੇ ਪਏ ਆ ਝੁੰਡ ਬਣਾ ਕੇ। ਕੋਈ ਨਹੀਂ, ਤਾਂ ਥੱਲੇ ਹੀ ਆ ਸਾਰੇ। ਇਹ ਵੀ ਹੋ ਗਏ, ਖਰਗੋਸ਼ ਵੀ ਬੈਠੇ ਆ ਤੇ ਆਪਣੇ ਪੱਠੇ ਵੀ। ਕਬੂਤਰ ਪੱਠਾ ਸੱਚ ਤਾਂ ਮਰ ਗਿਆ, ਆ ਰਹਿ ਗਿਆ ਵੱਡਾ। ਹੁਣ ਪਤਾ ਨਹੀਂ ਕੀ ਹੋ ਗਿਆ, ਇਹਨਾਂ ਨੂੰ ਨਹੀਂ ਦੱਸਦਾ, ਪਤਾ ਨਹੀਂ ਕੀ ਹੋਇਆ ਇੱਕਦਮ ਹੀਲਾ ਹੋਇਆ, ਡੈਥ ਹੋ ਗਈ। ਇਹਨਾਂ ਨੇ ਪਿਆਰ ਪਾ ਕੇ, ਤਾਜ਼ਾ ਘਾਹ ਪਾ ਕੇ ਫੇਰ ਹੀ ਖਾਣਗੇ। ਇੱਥੋਂ ਪੱਠੇ ਲੈ ਕੇ ਜਾਂਦੇ ਫਿਰ। ਪੱਠੇ ਮਿੱਤਰੋ, ਪੱਠੇ ਦੇ ਤੋੜੇ ਬਹੁਤ ਆ ਇੰਨੇ ਕੁ। ਇਹਨਾਂ ਨੇ ਹੁਣ ਜੀ ਮਾੜੇ ਮਾੜੇ ਖਾਣੇ ਆ। ਇਹਨਾਂ ਨੂੰ ਪਾ ਕੇ ਬਾਹਰ 'ਚ ਹੀ ਆਏ ਬੈਠੇ ਆ। ਚਲੋ ਅੰਦਰ ਹੀ ਇਹਨਾਂ ਪਾ ਕੇ ਕਰ ਕੇ ਬਾਹਰ ਬੰਦ। ਲੱਗ ਜਾ ਹੁਣ ਤੂੰ ਵੀ। ਇਹ ਵੀ ਹੈ ਤਾਂ ਇਹਦਾ ਔਖਾ ਕੁੰਡੇ ਦੇ ਲਾ ਕੇ ਬਾਹਰ ਪਾ ਦੇ ਕਬੂਤਰਾਂ ਦਾ ਸਾਰਾ ਕਰ ਲਿਆ। ਹੁਣ ਮਿਲਦੇ ਆ ਬਾਅਦ ਚ ਤੁਹਾਨੂੰ।
ਚੱਲ, ਰੋਲ ਕੈਮਰਾ, ਐਕਸ਼ਨ। ਲਓ ਮੇਰੇ ਵੀਰੋ, ਤੇ ਇਹਨਾਂ ਦੇ ਰਾਤ ਦੇ ਗੇੜੇ ਦਾ ਟਾਈਮ ਤੇ ਆ ਫਿਰਦਾ ਜੌਣਾ, ਉਹ ਫਿਰਦਾ ਟੋਨੀ ਤੇ ਬਲੈਕੀ ਉੱਧਰ ਫਿਰਦੇ ਨੇ, ਗੇੜੇ ਗੂੜੇ ਕੱਢਦੇ ਫਿਰਦੇ, ਹੱਸਦੇ ਖੇਡਦੇ। ਟੋਨੀ, ਟੋਨੀ। ਆ ਜਾ ਜੌਣੇ, ਆ ਜਾ ਪੁੱਤ, ਚੱਲ ਗਏ ਘਰੇ। ਚਲੋ, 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 ਚਲੋ। ਤੋ ਅੱਜ ਦੇ ਵਲੌਗ the and ਇੱਥੇ ਹੀ ਕਰਦੇ ਆਂ ਬਈ। ਸੋ ਨਹਾਉਣਾ ਧੋਣਾ ਵਾ ਤੇ ਇਹਨਾਂ ਨੂੰ ਤਾੜਦੇ ਆਂ ਲਿਆ ਕੇ ਅੰਦਰ। ਸੋ ਓਕੇ ਬਾਈ, ਟਾਟਾ, ਮਿਲਦੇ ਆਂ ਫਿਰ ਸਵੇਰੇ ਕੱਲ੍ਹ ਨੂੰ ਕਿਸੇ ਨਵੇਂ ਵਿੱਚ। ਪਿਆਰ ਬਣਾਈ ਰੱਖੋ। ਲਾਈ ਆ ਫਿਰ ਤਾਂ। ਹਾਂ ਬਈ, ਕਿਵੇਂ ਆ ਸੱਟਾਂ? ਓਏ ਚੱਲ, ਚੱਲ, ਚੱਲ ਘਰੇ, ਚੱਲ, ਚੱਲ। ਆਏ ਹਾਏ, ਚੱਲ। ਚਲੋ, ਚਲੋ, ਵੈਰੀ ਗੁੱਡ।